ਹਿੰਦੀ ਸੀਰੀਅਲ ਚੱਲਦੇ ਹੁੰਦੇ ਸੀ, ਉਹਨਾਂ ਦੇ ਵਿੱਚ ਦਿਖਾਇਆ ਜਾਂਦਾ ਸੀ ਕਿ ਤੁਲਸੀ ਨੂੰ ਪੂਜਿਆ ਜਾਂਦਾ ਸੀ, ਤੇ ਅੱਜ ਤੁਸੀਂ Panch Tulsi ਲੈ ਕੇ ਆਓ, ਇਹਦੀ ਕੀ ਖਾਸੀਅਤ ਹੈ?
ਵੈਦਿਕ Panch Tulsi ਆ ਇਹ। ਇਹਦੇ ਵਿੱਚ ਪੰਜ ਤਰ੍ਹਾਂ ਦੀ ਤੁਲਸੀ ਹੁੰਦੀ ਆ: ਰਾਮ ਤੁਲਸੀ, ਸ਼ਾਮ ਤੁਲਸੀ, ਸਵੈਤ ਤੁਲਸੀ, ਵਣ ਤੁਲਸੀ ਤੇ ਨਿੰਬੂ ਤੁਲਸੀ। ਇਹਨੂੰ ਆਪਾਂ ਜਦੋਂ ਪੀਂਦੇ ਆ, ਪਾਣੀ ਦੇ ਵਿੱਚ ਪਾ ਕੇ ਯੂਜ਼ ਕਰਦੇ ਆ, ਤਾਂ ਇਹਦੇ ਦੋ ਸੌ ਤਰ੍ਹਾਂ ਦੀ ਪ੍ਰੋਬਲਮ ਆ ਜਿਹੜੀ ਇਹਦੇ ਨਾਲ ਠੀਕ ਹੁੰਦੀ ਹੈ ਜੀ। ਪੈਰਾਂ ਦੇ ਨਹੁੰ ਤੋਂ ਲੈ ਕੇ ਸਿਰ ਦੇ ਵਾਲਾਂ ਤੱਕ ਜਿੰਨੀਆਂ ਵੀ ਪ੍ਰੋਬਲਮਾਂ ਨੇ, ਸਾਰੀਆਂ ਇਹ ਠੀਕ ਕਰਦੀ ਆ।
ਲੋਕ ਜਿਹੜੇ ਵੀਡੀਓ ਦੇਖ ਰਹੇ ਹੋਣਗੇ, ਉਹ ਕਹਿੰਦੇ ਹੋਣਗੇ ਕਿ ਉਹੀ ਮਰੀ ਜਾਂਦੇ ਨੇ, ਡਾਕਟਰਾਂ ਕੋਲ ਫਿਰ ਜਾਣ ਦੀ ਕੀ ਲੋੜ ਆ, ਆਹੀ ਆਪਦੇ ਘਰ ਦੇ ਵਿੱਚ ਰੱਖ ਲਓ ਤੁਸੀਂ।
ਇਹਨੂੰ ਆਪਾਂ ਮਤਲਬ ਘਰ ਦੇ ਵਿੱਚ ਰੱਖਦੇ ਹਾਂ ਤਾਂ ਸਮਝ ਲਓ ਇੱਕ ਡਾਕਟਰ ਆਪਣੇ ਘਰ ਦੇ ਵਿੱਚ ਆ ਗਿਆ। ਇਹ ਹਰ ਇੱਕ ਬਿਮਾਰੀ ਤੇ ਜਿਹੜਾ ਇਹ ਕੰਮ ਕਰਦੀ ਹੈ ਜੀ।
ਕਿਸੇ ਨੂੰ ਬੁਖਾਰ ਹੈ ਤਾਂ ਉਹਨਾਂ ਨੇ ਇਹ ਕਿਵੇਂ ਵਰਤੋਂ ਕਰਨੀ ਹੈ ਉਹਦੀ?
ਸਰ, ਜਿਵੇਂ ਕਿਸੇ ਨੂੰ ਬੁਖਾਰ ਆ, ਡੇਂਗੂ ਆ, ਤਾਂ ਪਾਣੀ ਦੇ ਵਿੱਚ ਇਹਦੀਆਂ ਪੰਜ ਬੂੰਦਾਂ ਪੀ- ਪਾਉਣੀਆਂ ਨੇ। ਉਹ ਕਹਿੰਦੇ ਨਹੀਂ ਗੇ ਵੀ ਪੰਜ ਬੂੰਦ ਤੁਲਸੀ ਪੀਓ, ਸੌ ਸਾਲ ਜੀਓ। ਜੇਕਰ ਕਿਸੇ ਨੂੰ ਖੂਨ ਦੀ ਪ੍ਰੋਬਲਮ ਆ, ਖੂਨ ਨਹੀਂ ਬਣਦਾ, ਤਾਂ ਉਹਦੇ ਵਾਸਤੇ ਤਾਂ ਬਹੁਤ ਰਿਜ਼ਲਟ ਵਧੀਆ ਹੈ। ਨਾਰੀਅਲ ਦੇ ਤੇਲ ਦੇ ਵਿੱਚ ਜ- ਲ- ਮਿਲਾ ਕੇ ਉਸ ਜਗ੍ਹਾ ਤੇ ਮਲ ਲਓ, ਪਰ ਤੁਹਾਡੀ ਜਲਨ ਆ ਜਿਹੜੀ ਬਿਲਕੁਲ ਨਾਲ ਦੀ ਨਾਲ ਹੀ ਬੰਦ ਹੋ ਜਾਣੀ ਹੈ ਜੀ। ਸਰ, ਜਿਹੜੀ ਇਹ ਤੁਲਸੀ ਹੈ, ਵਾਤ ਪਿੱਤ ਕਫ ਨੂੰ ਸ਼ਾਂਤ ਕਰਦੀ ਹੈ, ਬੈਲੈਂਸ ਕਰਦੀ ਆ। ਅਦਰਕ ਦਾ ਰਸ, ਸ਼ਹਿਦ ਤੇ ਬ- ਤੁਲਸੀ ਬਰਾਬਰ ਮਾਤਰਾ ਦੇ ਵਿੱਚ ਮਿਲਾ ਕੇ ਲੈ ਲਓ ਤੇ ਨਾਲ ਦੀ ਨਾਲ ਖਾਂਸੀ ਦੇ ਵਿੱਚ ਤੁਹਾਨੂੰ ਆਰਾਮ ਆ ਜਿਹੜਾ ਉਹ ਮਿਲ ਜੂਗਾ। ਪਾਣੀ ਦੇ ਵਿੱਚ ਇਹਦੀਆਂ ਅੱਠ ਦਸ ਬੂੰਦਾਂ ਪਾ ਕੇ ਗਰਾਲੇ ਕਰ ਲਓ। ਜਾੜ ਦੇ ਵਿੱਚ ਕੀੜਾ ਲੱਗਿਆ, ਮਸੂੜਿਆਂ ਦੇ ਵਿੱਚ ਰੇਸ਼ਾ ਵਗੈਰਾ ਏ, ਤੇ ਦਰਦ ਦਾ ਤੁਹਾਡਾ ਪੰਜ ਮਿੰਟ ਦੇ ਵਿੱਚ ਨਾਲ ਦੀ ਨਾਲ ਹੀ ਬੰਦ ਹੋ ਜਾਏਗਾ ਜੀ। ਜਿਹੜਾ ਵੀ ਤੁਸੀਂ ਤੇਲ ਵਰਤਦੇ ਹੋ, ਉਹਦੇ ਵਿੱਚ ਇਹਦੀਆਂ ਦਸ ਪੰਦਰਾਂ ਬੂੰਦਾਂ ਪਾ ਕੇ ਸਿਰ ਦੇ ਵਿੱਚ ਇਹਦੀ ਮਸਾਜ ਕਰੋ, ਜਮਾਂ ਜੜ ਤੋਂ ਚੱਕ ਦੂਗੀ ਹਫ਼ਤੇ ਦਸ ਦਿਨ ਦੇ ਵਿੱਚ ਪ੍ਰੋਬਲਮ ਤੁਹਾਡੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ sukhvindershergill, ਤੁਸੀਂ Azaad Patarkar Tv ਦੇ ਨਾਲ ਜੁੜੇ ਹੋ। ਇੱਕ ਸ਼ੀਸ਼ੀ ਹੈ ਮੇਰੇ ਹੱਥ ਦੇ ਵਿੱਚ, ਛੋਟੀ ਜਿਹੀ ਸ਼ੀਸ਼ੀ ਹੈ ਜਿਹੜੀ ਕਿ ਪੈਰਾਂ ਤੋਂ ਲੈ ਕੇ ਸਿਰ ਤੱਕ ਦੋ ਸੌ ਬਿਮਾਰੀਆਂ ਦਾ ਇਲਾਜ ਕਰਦੀ ਹੈ। ਇਹ ਅ, ਬਾਈ ਜੀ ਹੁਰੀ ਸਾਡੇ ਨਾਲ ਮੌਜੂਦ ਨੇ, ਦਾਅਵਾ ਕਰਦੇ ਨੇ ਕਿ ਇਸ ਛੋਟੀ ਜਿਹੀ ਸ਼ੀਸ਼ੀ ਦੇ ਵਿੱਚ ਕੀ ਕੁਝ ਹੈ ਉਹ ਵੀ ਜਾਣਾਂਗੇ, ਤੇ ਕਿਸ ਤਰੀਕੇ ਦਾ ਇਲਾਜ ਹੁੰਦਾ ਹੈ ਤੇ ਕਿਵੇਂ ਇਲਾਜ ਹੁੰਦਾ ਹੈ ਤੇ ਕਿੰਨੇ ਟਾਈਮ ਦੇ ਵਿੱਚ ਇਲਾਜ ਹੁੰਦਾ ਹੈ, ਇਹ ਸਭ ਕੁਝ ਜਾਣਾਂਗੇ। ਪਰ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ ਕਿ ਇਸ ਸ਼ੀਸ਼ੀ ਦੇ ਵਿੱਚ ਅਜਿਹਾ ਜਾਦੂ ਹੈ ਜਿਹੜਾ ਕਿ ਦੋ ਸੌ ਬਿਮਾਰੀਆਂ ਦਾ ਇਲਾਜ ਕਰਦੀ ਹੈ। ਅ, ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਹਾਂਜੀ, ਧੰਨਵਾਦ ਜੀ।
ਅ, ਬਾਈ ਜੀ, ਅ, Panch Tulsi ਲਿਖਿਆ ਹੋਇਆ, ਤੁਲਸੀ ਦਾ ਬੂਟਾ ਘਰਾਂ ਦੇ ਵਿੱਚ ਦਿਖਾਇਆ ਜਾਂਦਾ ਸੀ ਲੱਗਿਆ ਹੋਇਆ, ਨਾਟਕ ਜਿਹੜੇ ਸਾਡੇ ਹਿੰਦੀ ਸੀਰੀਅਲ ਚੱਲਦੇ ਹੁੰਦੇ ਸੀ ਉਹਨਾਂ ਦੇ ਵਿੱਚ ਦਿਖਾਇਆ ਜਾਂਦਾ ਸੀ ਕਿ ਤੁਲਸੀ ਨੂੰ ਪੂਜਿਆ ਜਾਂਦਾ ਸੀ, ਤੇ ਅੱਜ ਤੁਸੀਂ Panch Tulsi ਲੈ ਕੇ ਆਏ ਹੋ, ਇਹਦੀ ਕੀ ਖਾਸੀਅਤ ਹੈ?
ਸਰ, ਇਹ Panch Tulsi ਹੈ ਜੀ, ਵੈਦਿਕ Panch Tulsi ਹੈ ਇਹ, ਤੇ ਇਹਦੇ ਵਿੱਚ ਪੰਜ ਤਰ੍ਹਾਂ ਦੀ ਤੁਲਸੀ ਹੁੰਦੀ ਆ।
ਰਾਮ ਤੁਲਸੀ, ਸ਼ਾਮ ਤੁਲਸੀ, ਸਵੈਤ ਤੁਲਸੀ, ਵਣ ਤੁਲਸੀ ਤੇ ਨਿੰਬੂ ਤੁਲਸੀ, ਇਹ ਪੰਜ ਤਰ੍ਹਾਂ ਦੀ ਤੁਲਸੀ ਦਾ ਇਹਦੇ ਵਿੱਚ ਜਿਹੜਾ ਅਰਕਾ ਉਹ ਪਾਇਆ ਗਿਆ। ਤੇ ਇਹਨੂੰ ਆਪਾਂ ਜਦੋਂ ਪੀਂਦੇ ਆ, ਪਾਣੀ ਦੇ ਵਿੱਚ ਪਾ ਕੇ ਯੂਜ਼ ਕਰਦੇ ਆ, ਤਾਂ ਇਹਦੇ ਦੋ ਸੌ ਤਰ੍ਹਾਂ ਦੀ ਪ੍ਰੋਬਲਮ ਆ ਜਿਹੜੀ ਇਹਦੇ ਨਾਲ ਠੀਕ ਹੁੰਦੀ ਹੈ ਜੀ।
ਦੋ ਸੌ ਦੇ ਵਿੱਚ ਤਾਂ ਸਾਰੀਆਂ ਬਿਮਾਰੀਆਂ ਆ ਜਾਣੀਆਂ ਨੇ।
ਹਾਂਜੀ, ਇਹ ਪੈਰਾਂ ਦੇ ਨਹੁੰ ਤੋਂ ਲੈ ਕੇ ਸਿਰ ਦੇ ਵਾਲਾਂ ਤੱਕ ਜਿੰਨੀਆਂ ਵੀ ਪ੍ਰੋਬਲਮਾਂ ਨੇ ਸਾਰੀਆਂ ਠੀਕ ਕਰਦੀ ਆ। ਜਿਵੇਂ ਸਵੈਨ ਫਲੂ ਆ, ਡੇਂਗੂ ਆ, ਬੁਖਾਰ ਆ, ਚਿਕਨਗੁਨੀਆ, ਐਵੇਂ ਦੀਆਂ ਭਿਆਨਕ ਪ੍ਰੋਬਲਮਾਂ ਨੇ ਜਿਹੜੀਆਂ ਲੀਵਰ ਦੀ ਪ੍ਰੋਬਲਮ ਆ, ਉਹਦੇ ਵਾਸਤੇ ਵੀ ਇਹ ਬਹੁਤ ਰਿਜ਼ਲਟ ਵਧੀਆ ਜੀ ਇਹਦਾ।
ਲੋਕ ਜਿਹੜੇ ਵੀਡੀਓ ਦੇਖ ਰਹੇ ਹੋਣਗੇ ਉਹ ਕਹਿੰਦੇ ਹੋਣਗੇ ਕਿ ਉਹੀ ਮਰੀ ਜਾਂਦੇ ਨੇ, ਡਾਕਟਰਾਂ ਕੋਲ ਫਿਰ ਜਾਣ ਦੀ ਕੀ ਲੋੜ ਆ, ਆਹੀ ਆਪਦੇ ਘਰ ਦੇ ਵਿੱਚ ਰੱਖ ਲਓ ਤੁਸੀਂ, ਨਾ ਡੇਂਗੂ ਦੀ ਲੋੜ, ਸਵਾਈਨ ਫਲੂ ਦੀ, ਨਾ ਹੀ ਕਿਸੇ ਬੁਖਾਰ ਦੀ। ਬਹੁਤ ਸਾਰੀਆਂ ਅਜਿਹੀਆਂ ਬਿਮਾਰੀਆਂ ਨੇ ਜਿਹੜੀਆਂ ਰੂਟੀਨ ਦੇ ਵਿੱਚ ਲੱਗਦੀਆਂ ਰਹਿੰਦੀਆਂ ਨੇ, ਇਹ ਸਾਰੇ ਹੱਲ ਕਰਦੀ ਆ।
ਹਾਂਜੀ ਹਾਂਜੀ, ਇਹਨੂੰ ਆਪਾਂ ਮਤਲਬ ਘਰ ਦੇ ਵਿੱਚ ਰੱਖਦੇ ਹਾਂ ਤਾਂ ਸਮਝ ਲਓ ਇੱਕ ਡਾਕਟਰ ਆਪਣੇ ਘਰ ਦੇ ਵਿੱਚ ਆ ਗਿਆ। ਇਹ ਹਰ ਇੱਕ ਬਿਮਾਰੀ ਤੇ ਜਿਹੜਾ ਇਹ ਕੰਮ ਕਰਦੀ ਹੈ ਜੀ।
ਕਿਸ ਤਰੀਕੇ ਦੇ ਨਾਲ ਕੀ ਕੀ ਖਾਸ ਬਿਮਾਰੀਆਂ, ਜਿਵੇਂ ਤੁਸੀਂ ਦੱਸਿਆ ਕਿ ਬੁਖਾਰ ਹੈ, ਸਵਾਈਨ ਫਲੂ ਹੈ ਜਾਂ ਖੰਘ ਜ਼ੁਕਾਮ ਵੀ ਜਿਹੜਾ ਡੇਲੀ ਰੂਟੀਨ ਦੇ ਵਿੱਚ ਹੁੰਦਾ ਰਹਿੰਦਾ, ਤੇ ਇਸ ਜੇ ਕਿਸੇ ਨੂੰ ਬੁਖਾਰ ਹੈ ਤਾਂ ਉਹਨਾਂ ਨੇ ਇਹ ਕਿਵੇਂ ਵਰਤੋਂ ਕਰਨੀ ਹੈ ਉਹਦੀ?
ਸਰ, ਜਿਵੇਂ ਕਿਸੇ ਨੂੰ ਬੁਖਾਰ ਆ, ਡੇਂਗੂ ਆ, ਤਾਂ ਪਾਣੀ ਦੇ ਵਿੱਚ ਇਹਦੀਆਂ ਪੰਜ ਬੂੰਦਾਂ ਪਾਉਣੀਆਂ ਨੇ। ਉਹ ਕਹਿੰਦੇ ਨਹੀਂ ਗਾ ਵੀ ਪੰਜ ਬੂੰਦ ਤੁਲਸੀ ਪੀਓ ਸੌ ਸਾਲ ਜੀਓ। ਇਹਨੇ ਸਰੀਰ ਦੇ ਵਿੱਚੋਂ ਜਿੰਨੇ ਵੀ ਟੌਕਸਿਨ ਨੇ, ਵਿਸ਼ੀਲੇ ਪਦਾਰਥ ਨੇ, ਉਹ ਲੈਟਰਿਨ ਬਾਥਰੂਮ ਰਾਹੀਂ ਸਾਡੇ ਬਾਹਰ ਕੱਢ ਦੇਣੇ ਆ ਜੀ। ਮੰਨ ਲਓ ਜੇਕਰ ਕਿਸੇ ਨੂੰ ਖੂਨ ਦੀ ਪ੍ਰੋਬਲਮ ਆ, ਖੂਨ ਨਹੀਂ ਬਣਦਾ, ਤਾਂ ਉਹਦੇ ਵਾਸਤੇ ਤਾਂ ਬਹੁਤ ਰਿਜ਼ਲਟ ਵਧੀਆ ਏ। ਮੰਨ ਲਓ ਜੇਕਰ ਕਿਸੇ ਔਰਤ ਨੂੰ ਗਰਭ ਅਵਸਥਾ ਦੇ ਵਿੱਚ ਜਿਵੇਂ ਉਲਟੀ ਵਗੈਰਾ ਦੀ ਪ੍ਰੋਬਲਮ ਆ, ਉਹ ਯੂਜ਼ ਕਰਦੀ ਆ, ਉਹਦੇ ਵਾਸਤੇ ਇਹਦੇ ਬਹੁਤ ਵਧੀਆ ਰਿਜ਼ਲਟ ਨੇ, ਉਲਟੀਆਂ ਨਹੀਂ ਬੰਦ ਹੋ ਜੂਗੀ। ਹੁਣ ਜੇਕਰ ਕਿਸੇ ਦੇ ਜਿਵੇਂ ਕੀੜਾ ਵਗੈਰਾ ਲੜ ਜਾਂਦਾ ਕੋਈ, ਜਾਂ ਕੋਈ ਜਲਨ ਅੱਗ ਵਗੈਰਾ ਜਲਨ ਵਗੈਰਾ ਹੋ ਗਈ, ਤਾਂ ਤੁਸੀਂ ਇਹਨੂੰ ਨਾਰੀਅਲ ਦੇ ਤੇਲ ਦੇ ਵਿੱਚ ਮਿਲਾ ਕੇ ਉਸ ਜਗ੍ਹਾ ਤੇ ਮਲ ਲਓ, ਤੁਹਾਡੀ ਜਲਨ ਆ ਜਿਹੜੀ ਬਿਲਕੁਲ ਨਾਲ ਦੀ ਨਾਲ ਹੀ ਬੰਦ ਹੋ ਜਾਣੀ ਹੈ ਜੀ।
ਅੱਛਾ, ਅੱਜ ਕੱਲ੍ਹ ਦਰਦਾਂ ਦੀ ਬਹੁਤ ਸਮੱਸਿਆ ਹੈ, ਉਹ ਭਾਵੇਂ ਹੱਡਾਂ ਦੀ ਗੱਲ ਹੋਵੇ, ਸਾਡੇ ਵੱਖ-ਵੱਖ ਜੋੜ ਨੇ ਉਹਨਾਂ ਦੀ ਦਰਦਾਂ ਦੀ ਗੱਲ ਹੋਵੇ, ਜਾਂ ਫਿਰ ਕੰਨਾਂ ਦਾ ਦਰਦ ਹੈ, ਕੰਨਾਂ ਦੇ ਵਿੱਚ ਚੀਸ ਪੈਂਦੀ ਹੈ, ਜਾਂ ਜਾੜ ਜਿਹੜੇ ਸਾਡੇ ਦੰਦ ਨੇ ਉਹ ਉਹਨਾਂ ਦੇ ਵਿੱਚ ਚੀਸਾਂ ਮਾਰਦੇ ਨੇ, ਉਹਨਾਂ ਦਾ ਵੀ ਇਲਾਜ ਹੈ ਇਹਦੇ ਵਿੱਚ?
ਹਾਂਜੀ ਸਰ, ਜਿਹੜੀ ਇਹ ਤੁਲਸੀ ਇਹ ਵਾਤ ਪਿੱਤ ਕਫ ਨੂੰ ਸ਼ਾਂਤ ਕਰਦੀ ਆ, ਬੈਲੈਂਸ ਕਰਦੀ ਆ। ਜਿਵੇਂ ਮੰਨ ਲਓ ਕਿਸੇ ਨੂੰ ਖਾਂਸੀ ਦੀ ਪ੍ਰੋਬਲਮ ਆ, ਦਮੇ ਦੀ ਪ੍ਰੋਬਲਮ ਆ, ਉਹਨੇ ਕੀ ਕਰਨਾ, ਇਹ ਅਦਰਕ ਦਾ ਰਸ, ਸ਼ਹਿਦ ਤੇ ਤੁਲਸੀ ਬਰਾਬਰ ਮਾਤਰਾ ਦੇ ਵਿੱਚ ਮਿਲਾ ਕੇ ਲੈ ਲਓ ਤੇ ਨਾਲ ਦੀ ਨਾਲ ਖਾਂਸੀ ਦੇ ਵਿੱਚ ਤੁਹਾਨੂੰ ਆਰਾਮ ਆ ਜਿਹੜਾ ਉਹ ਮਿਲ ਜੂਗਾ। ਹੁਣ ਜਿਹੜੀ ਤੁਸੀਂ ਜਾੜ ਦੀ ਗੱਲ ਕਰ ਰਹੇ ਸੀ ਵੀ ਜੇ ਮੰਨ ਲਓ ਕਿਸੇ ਨੂੰ ਜਾੜ ਦਰਦ ਆ, ਤਾਂ ਜਾੜ ਦੇ ਵਿੱਚ ਤੁਸੀਂ ਕੀ ਕਰਨਾ, ਪਾਣੀ ਲੈਣਾ, ਪਾਣੀ ਦੇ ਵਿੱਚ ਇਹਦੀਆਂ ਅੱਠ ਦਸ ਬੂੰਦਾਂ ਪਾ ਕੇ ਗਰਾਲੇ ਕਰ ਲਓ। ਜਾੜ ਦੇ ਵਿੱਚ ਕੀੜਾ ਲੱਗਿਆ, ਮਸੂੜਿਆਂ ਦੇ ਵਿੱਚ ਰੇਸ਼ਾ ਵਗੈਰਾ ਏ, ਤੇ ਦਰਦ ਦਾ ਤੁਹਾਡਾ ਪੰਜ ਮਿੰਟ ਦੇ ਵਿੱਚ ਨਾਲ ਦੀ ਨਾਲ ਹੀ ਬੰਦ ਹੋ ਜਾਏਗਾ ਜੀ।
ਅੱਛਾ, ਜਿਹੜਾ ਕੰਨਾਂ ਦਾ ਦਰਦ ਹੁੰਦਾ ਉਹ ਵੀ ਇਲਾਜ ਕਰਦੀ ਹੈ?
ਇਹ ਕੰਨਾਂ ਦੇ ਵਿੱਚ ਕਿਵੇਂ ਕੰਮ ਕਰਦੀ ਹੈ? ਤੁਸੀਂ ਗਰਮ ਕਰ ਲੈਣਾ ਹਲਕਾ ਜਿਹਾ ਕੋਸਾ ਜਿਹਾ, ਜਾਂ ਧੁੱਪ ਦੇ ਵਿੱਚ ਰੱਖ ਦਿਓ, ਇੱਕ ਬੂੰਦ ਕੰਨ ਦੇ ਵਿੱਚ ਪਾਓ, ਨਾਲ ਦੀ ਨਾਲ ਕੰਨ ਦਾ ਦਰਦ ਆ ਜਿਹੜਾ ਬਿਲਕੁਲ ਖਤਮ ਹੀ ਹੋ ਜਾਊਗਾ। ਤੁਸੀਂ ਦੇਖੋਗੇ ਵੀ ਚਮਤਕਾਰੀ ਹੋ ਗਿਆ।
ਪੌਣ ਸਾਰ
ਹਾਂਜੀ ਹਾਂਜੀ,
ਜਿਵੇਂ ਜਿਹੜੇ ਕਿਸੇ ਵੀ ਤਰੀਕੇ ਦਾ ਜਾੜਾਂ ਦਾ ਵੀ ਤੇ ਕੰਨਾਂ ਦਾ ਵੀ ਨਾਲ ਦੀ ਨਾਲ ਹੈ ਜਾਂ ਥੋੜਾ ਵਕਤ ਲੱਗਦਾ?
ਪੰਜ ਕੁ ਮਿੰਟ ਲੱਗ ਜਾਂਦੇ ਆ ਜੀ, ਪੰਜ ਕੁ ਮਿੰਟ ਦੇ ਵਿੱਚ ਦਰਦ।
ਪੰਜ ਕੁ ਮਿੰਟ।
ਹਾਂਜੀ
ਅੱਛਾ, ਜਦੋਂ ਕੰਨਾਂ ਦੇ ਵਿੱਚ ਤੁਸੀਂ ਦੱਸਿਆ ਕਿ ਬੂੰਦਾਂ ਪਾਉਣੀਆਂ ਨੇ ਗਰਮ ਕਰਕੇ, ਜਾੜਾਂ ਦੇ ਲਈ ਗਰਾਰੇ ਕਰਨੇ ਨੇ, ਜਾਂ ਕਿਤੇ ਜੇ ਬਾਡੀ ਦੇ ਵਿੱਚ ਕਿਤੇ ਹੋਰ ਪੇਨ ਹੈ ਉੱਥੇ ਵੀ ਇਹ ਕੰਮ ਕਰਦੀ ਹੈ?
ਹਾਂਜੀ ਜੀ, ਇਹ ਜਿਵੇਂ ਲੀਵਰ ਦੀ ਪ੍ਰੋਬਲਮ ਆ ਤਾਂ ਆਪਾਂ ਨੇ ਪਾਣੀ ਦੇ ਵਿੱਚ ਪਾ ਕੇ ਪੀਣੀ ਆ ਤੇ ਉੱਥੇ ਇਹ ਇਸ ਤਰ੍ਹਾਂ ਕੰਮ ਕਰਦੀ ਆ। ਹੁਣ ਜੇ ਮੰਨ ਲਓ ਕਿਸੇ ਬੰਦੇ ਦੇ ਗਲੇ ਦੇ ਵਿੱਚ ਕੋਈ ਇਨਫੈਕਸ਼ਨ ਆ, ਕੋਈ ਖਾਰਸ ਵਗੈਰਾ ਏ, ਤੇ ਗਲੇ ਦੀ ਕੋਈ ਵੀ ਪ੍ਰੋਬਲਮ ਆ, ਉਹਦੇ ਆਪਾਂ ਨੇ ਪਾਣੀ ਦੇ ਵਿੱਚ ਪਾ ਕੇ ਗਰਾਲੇ ਕਰਨੇ ਆ ਜੀ, ਉਹਦੇ ਨਾਲ ਇਹ ਮਤਲਬ ਗਲਾ ਗਲੇ ਦੀ ਪ੍ਰੋਬਲਮ ਆ ਉਹ ਬਿਲਕੁਲ ਠੀਕ ਹੋ ਜੂ। ਹੁਣ ਜੇ ਕਿਸੇ ਬੰਦੇ ਦੇ ਵਾਲ ਝੜਦੇ ਨੇ, ਸਿਰ ਦੇ ਵਾਲ, ਸਿਰ ਦੇ ਵਿੱਚ ਸਿੱਕਰੀ ਆ, ਸਿਰ ਦੇ ਵਿੱਚ ਕੋਈ ਇਨਫੈਕਸ਼ਨ ਆ, ਖਾਰਸ ਵਗੈਰਾ ਏ, ਤਾਂ ਤੁਸੀਂ ਨਾ ਜਿਹੜਾ ਵੀ ਤੁਸੀਂ ਤੇਲ ਵਰਤਦੇ ਹੋ ਉਹਦੇ ਵਿੱਚ ਇਹਦੀਆਂ ਦਸ ਪੰਦਰਾਂ ਬੂੰਦਾਂ ਪਾ ਕੇ ਸਿਰ ਦੇ ਵਿੱਚ ਇਹਦੀ ਮਸਾਜ ਕਰੋ, ਜਮਾਂ ਜੜ੍ਹ ਤੋਂ ਚੱਕ ਦੂਗੀ ਹਫ਼ਤੇ ਦਸ ਦਿਨ ਦੇ ਵਿੱਚ ਪ੍ਰੋਬਲਮ ਤੁਹਾਡੀ।
ਅੱਛਾ, ਸਿਰ ਦੇ ਵਾਲਾਂ ਦੇ ਵਿੱਚ ਖਰਾਸ਼ ਦੀ ਗੱਲ ਕੀਤੀ ਕਿ ਸਿੱਕਰੀ ਪੈ ਜਾਂਦੀ ਹੈ ਤੇ ਉਹਨੂੰ ਠੀਕ ਕਰਦੀ ਹੈ, ਤਾਂ ਜੇ ਕਈ ਵਾਰ ਬਹੁਤ ਸਾਰੇ ਸੱਜਣਾਂ ਨੂੰ ਪ੍ਰੋਬਲਮ ਹੁੰਦੀ ਹੈ ਕਿ ਉਹਨਾਂ ਦੀ ਬਾਡੀ ਦੇ ਵਿੱਚ ਜਦ ਗਰਮੀ ਦਾ ਮੌਸਮ ਹੁੰਦਾ ਖਾਸ ਤੌਰ ਤੇ, ਤਾਂ ਬਹੁਤ ਵਾਰ ਦੇਖਣ ਨੂੰ ਮਿਲਿਆ ਕਿ ਉਹਨਾਂ ਦੇ ਖਾਜ ਹੁੰਦੀ ਹੈ ਬਾਡੀ ਦੇ ਉੱਤੇ, ਖਰਾਸ਼ ਵੀ ਕਹਿੰਦੇ ਨੇ ਤੇ ਖਾਜ ਵੀ ਕਹਿੰਦੇ ਨੇ, ਤੇ ਉਹ ਉਸ ਦਾ ਵੀ ਹੱਲ ਕਰਦੀ ਹੈ ਜੀ ਇਹ?
ਇਹ ਜਿਵੇਂ ਆਪਣੀ ਬਾਡੀ ਦੇ ਵਿੱਚ ਖਾਰਸ਼ ਹੁੰਦੀ ਆ ਤਾਂ ਤੁਸੀਂ ਕੀ ਕਰਨਾ ਵੀ ਨਹਾਉ, ਜਦੋਂ ਆਪਾਂ ਨਹਾਉਂਦੇ ਆ, ਨਹਾਉਣ ਵਾਲੇ ਪਾਣੀ ਦੇ ਵਿੱਚ ਇਹਦੀਆਂ ਪੰਦਰਾਂ ਵੀਹ ਬੂੰਦਾਂ ਪਾ ਕੇ ਨਹਾ ਲਓ ਤੇ ਤੁਹਾਡੀ ਮਤਲਬ ਪੰਜ ਸੱਤ ਦਿਨ ਦੇ ਵਿੱਚ ਤੁਹਾਨੂੰ ਰਿਜ਼ਲਟ ਦੇਣਾ ਸ਼ੁਰੂ ਕਰ ਦੂਗੀ। ਹੁਣ ਇੱਥੇ ਕੀ ਆ ਵੀ ਜੇਕਰ ਕਿਸੇ ਬੰਦੇ ਦੇ ਇਹ ਪਾਣੀ ਆ ਜਿਹੜਾ, ਪਾਣੀ ਨੂੰ ਇਹ ਗੁੱਡ ਬੈਕਟੀਰੀਆ ਵਧਾਉਂਦੀ ਆ ਪਾਣੀ ਦੇ ਵਿੱਚ। ਜਦੋਂ ਆਪਾਂ ਰੋਟੀ ਖਾਂਦੇ ਆ, ਰੋਟੀ ਖਾਣ ਤੋਂ ਪਹਿਲਾਂ ਦੋ ਬੂੰਦਾਂ ਪਾਣੀ ਦੀਆਂ ਇਹਦੀਆਂ ਪਾ ਲਓ ਤੇ ਪੰਜ ਮਿੰਟ ਤੋਂ ਬਾਅਦ ਉਹ ਪਾਣੀ ਨੂੰ ਪੀ ਲਓ, ਤੇ ਉਹਦੇ ਨਾਲ ਕੀ ਆ, ਗੁੱਡ ਬੈਕਟੀਰੀਆ ਪਾਣੀ ਦੇ ਵਿੱਚ ਵੱਧ ਜਾਂਦੇ ਆ ਜੀ ਇਹਦੇ ਨਾਲ।
ਅੱਛਾ, ਅੱਜ ਦੇ ਦੌਰ ਦੇ ਵਿੱਚ ਕਿਉਂਕਿ ਸਾਡਾ ਖਾਣ ਪੀਣ ਆ ਜਿਹੜਾ ਉਹ ਬਹੁਤ ਖਰਾਬ ਹੋ ਚੁੱਕਿਆ, ਅਸੀਂ ਬਹੁਤ ਫਾਸਟ ਫੂਡ ਖਾਂਦੇ ਹਾਂ, ਹਰ ਦੂਜਾ ਬੰਦਾ ਜਾਂ ਔਰਤ, ਬੀਬੀ, ਬਜ਼ੁਰਗ, ਨੌਜਵਾਨ ਸਾਰੇ ਅਸੀਂ ਫਾਸਟ ਫੂਡ ਨੂੰ ਬਹੁਤ ਲਾਈਕ ਕਰਦੇ ਹਾਂ ਤੇ ਉਹਦੇ ਸਾਡੀ ਬਾਡੀ ਨੂੰ ਨੁਕਸਾਨ ਹੋ ਰਹੇ ਨੇ, ਤੇ ਲੀਵਰ ਹੈ ਜਿਹੜਾ ਉਹ ਬ- ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਖਰਾਬ ਹੈ, ਜਾਂ ਫੈਟੀ ਲੀਵਰ ਤਾਂ ਲਗਭਗ ਹਰ ਦੂਜੇ ਬੰਦੇ ਦਾ, ਤਾਂ ਉਸ ਦੇ ਲਈ ਇਹ ਕਿਵੇਂ ਕੰਮ ਕਰਦੀ ਹੈ?
ਸਰ ਇਹ ਜਦੋਂ ਲੀਵਰ ਦੇ ਵਿੱਚ ਆਪਾਂ ਇਹਨੂੰ ਯੂਜ਼ ਕਰਦੇ ਆ ਕਿ ਐਂਟੀਆਕਸੀਡੈਂਟ, ਐਂਟੀ ਇਨਫਲੇਮੇਟਰੀ ਆ, ਮਤਲਬ ਕਿ ਹਰ ਇੱਕ ਪ੍ਰੋਬਲਮ ਵਾਸਤੇ ਮੈਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕਿਆ ਵੀ ਇਹ ਕੰਮ ਕਰਦੀ ਆ। ਜਦੋਂ ਆਪਾਂ ਪਾਣੀ ਦੇ ਵਿੱਚ ਪਾ ਕੇ ਪੀਵਾਂਗੇ ਤਾਂ ਇਹਨੇ ਨਾਲ ਦੀ ਨਾਲ ਕੀ ਆ, ਉਹ ਜਿਹੜੇ ਵਿਸ਼ੀਲੇ ਪਦਾਰਥ ਨੇ ਸਰੀਰ ਦੇ ਵਿੱਚ ਕਿਤੇ ਸੋਜ ਆ, ਉਹ ਇਹਨੇ ਖਤਮ ਕਰ ਦੇਣੀ ਆ। ਹੁਣ ਮੰਨ ਲਓ ਜੇਕਰ ਕਿਸੇ ਬੰਦੇ ਦੇ ਮੂੰਹ ਦੇ ਵਿੱਚੋਂ ਦੁਰਗੰਧ ਆਉਂਦੀ ਆ ਤੇ ਇਹ ਇੱਕ ਬੂੰਦ ਲੈ ਲਓ, ਨਾਲ ਦੀ ਨਾਲ ਦੁਰਗੰਧ ਆਉਣੀ ਬੰਦ ਹੋ ਜਾਏਗੀ ਜੀ।
ਅੱਛਾ, ਇਹਨੂੰ ਅ, ਜਿਹੜੇ ਸੱਜਣਾ ਨੇ ਮੰਗਾਉਣਾ ਹੈ, ਉਹ ਉਹ ਤੁਹਾਡੇ ਕੋਲ ਪਹੁੰਚਣ ਜਾਂ ਅ, ਜਿਹੜਾ ਆਨਲਾਈਨ ਵੀ ਪ੍ਰੋਵਾਈਡ ਹੋ ਜਾਏਗੀ ਜੀ ਇਹ?
ਇਹ ਤੁਸੀਂ ਕਿਤੇ ਜਾਣ ਦੀ ਲੋੜ ਨਹੀਂ, ਸਿਰਫ ਤੁਸੀਂ ਫੋਨ ਕਰਨਾ ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ, ਨਾਲ ਦੀ ਨਾਲ ਅਸੀਂ ਕੋਰੀਅਰ ਕਰ ਦਾਂਗੇ, ਤੁਹਾਡੇ ਘਰ ਪਹੁੰਚ ਜਾਏਗੀ ਜੀ।
ਓਕੇ, ਤੇ ਅ, ਜਿਹੜੇ ਕੋਰੀਅਰ ਦੇ ਅਲੱਗ ਤੋਂ ਪੈਸੇ ਲਏ ਜਾਣਗੇ ਜਾਂ ਫਿਰ ਜਿੰਨੇ ਦੀ ਇਹ ਦਵਾਈ ਹੈ ਉਹਦੇ ਵਿੱਚ ਹੀ ਹੈ?
ਨਹੀਂ ਨਹੀਂ ਸਰ, ਕੋਰੀਅਰ ਚਾਰਜ ਆ ਜਿਹੜਾ ਉਹ ਫ੍ਰੀ ਆ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ ਜੀ।
ਇਹ ਸਨ ਸਾਡੇ ਨਾਲ ਬਲਵੀਰ ਜੀ, ਜਿਨ੍ਹਾਂ ਨੇ ਦਾਅਵਾ ਕੀਤਾ ਕਿ ਪੈਰਾਂ ਤੋਂ ਲੈ ਕੇ ਸਿਰ ਤੱਕ ਕਿਸੇ ਵੀ ਤਰੀਕੇ ਦੀ ਬਿਮਾਰੀ ਦੀ Panch Tulsi ਦੇ ਨਾਲ ਇਲਾਜ ਕੀਤਾ ਜਾ ਸਕਦਾ ਹੈ। ਜੇਕਰ ਤੁਹਾਨੂੰ, ਤੁਹਾਡੇ ਰਿਸ਼ਤੇਦਾਰ ਜਾਂ ਕਿਸੇ ਦੋਸਤ ਨੂੰ ਇਸ ਦੀ ਲੋੜ ਹੈ ਤਾਂ ਨੀਚੇ ਦਿੱਤੇ ਗਏ ਨੰਬਰ ਤੇ ਉੱਤੇ ਸੰਪਰਕ ਕਰ ਸਕਦੇ ਹੋ ਤੇ ਇਹਨਾਂ ਦੇ ਨਾਲ ਸੰਪਰਕ ਕਰਕੇ Panch Tulsi ਨੂੰ ਆਪਣੇ ਘਰ ਦਾ ਸ਼ਿੰਗਾਰ ਬਣਾ ਸਕਦੇ ਹੋ ਤੇ ਬਹੁਤ ਸਾਰੀਆਂ ਬਿਮਾਰੀਆਂ ਤੋਂ ਮੁਕਤੀ ਪਾ ਸਕਦੇ ਹੋ। ਤੇ ਅ, ਜਿਹੜਾ ਤੁਸੀਂ ਨੰਬਰ ਡਾਇਲ ਕਰਨਾ ਤੇ ਨੰਬਰ ਡਾਇਲ ਕਰਕੇ ਤੁਸੀਂ ਘਰ ਬੈਠੇ ਹੀ ਆਨਲਾਈਨ ਇਸ ਨੂੰ ਆਰਡਰ ਕਰਕੇ ਆਪਣੇ ਘਰ ਦੇ ਵਿੱਚ ਮੰਗਾ ਸਕਦੇ ਹੋ। ਅਗਲੀ ਵਾਰ ਕਿਸੇ ਹੋਰ ਮੁੱਦੇ ਤੇ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ, ਉਦੋਂ ਤੱਕ ਦਿਓ ਆਗਿਆ, ਰੱਬ ਰਾਖਾ।